ਇਸ ਜਗ੍ਹਾ ਦੇ ਉੱਪਰ ਤੁਹਾਨੂੰ ਇੱਕ ਪ੍ਰਸ਼ਾਦ ਦੇ ਰੂਪ ਵਿੱਚ ਜਿਹੜਾ ਸ਼ਰਾਬ ਮਿਲਦੀ ਹੈ।
ਉਹ ਜਗ੍ਹਾ ਤੇ ਇਸੇ ਤੇ ਬਹਿ ਕੇ ਛਕਣੀ ਹੁੰਦੀ ਹੈ, ਬਾਹਰ ਲਿਜਾ ਕੇ ਨਹੀਂ ਆਪਾਂ ਛਕ ਸਕਦੇ।
ਲੋਕ ਮੰਨਦੇ ਨੇ ਕਿ ਸ਼ਰਾਬ ਚੜਾਉਣ ਦੇ ਨਾਲ ਇਸ ਜਗ੍ਹਾ ਦੇ ਉੱਪਰ ਹਰ ਇੱਕ ਤਰ੍ਹਾਂ ਦੀ ਜੋ ਕੋਈ ਦਿੱਕਤ ਪਰੇਸ਼ਾਨੀ ਹੁੰਦੀ ਹੈ, ਉਹ ਦੂਰ ਹੋ ਜਾਂਦੀ ਹੈ। ਲੋਕ ਆ ਕੇ ਜਿਹੜੀਆਂ ਕੋਈ ਸੁੱਖਾਂ ਸੁੱਖਦੇ ਨੇ, ਮਨ ਦੀਆਂ ਮੁਰਾਦਾਂ ਸੁੱਖਦੇ ਨੇ, ਪੂਰੀਆਂ ਵੀ ਹੁੰਦੀਆਂ ਨੇ ਤੇ ਲੋਕ ਆ ਕੇ ਇੱਥੇ ਸ਼ਰਾਬ ਚੜਾਉਂਦੇ ਆ।
ਮਤਲਬ ਇਹ ਜਗ੍ਹਾ ਤੇ ਦਾਰੂ ਐ ਜੇ ਦੇਗ ਚੜ ਰਹੀ ਇੱਥੇ।
Punjab ਦੀ ਗੱਲ ਕਰ ਲਈਏ ਤਾਂ ਵੱਖ-ਵੱਖ ਜਿਹੜੇ Punjab ਦੇ ਹਿੱਸੇ ਹੈ, ਬਹੁਤ ਸਾਰਾ ਇਤਿਹਾਸ ਆਪਣੇ ਅੰਦਰ ਜਿਹੜਾ ਸਾਂਭੀ ਬੈਠੇ ਨੇ। ਬਹੁਤ ਸਾਰੀਆਂ Punjab ਦੇ ਵਿੱਚ ਅਜਿਹੀਆਂ ਜਗ੍ਹਾਵਾਂ ਨੇ ਜਿੱਥੇ ਲੋਕਾਂ ਦੀਆਂ ਮੰਨਤਾਂ ਉਹਨਾਂ ਦੇ ਨਾਲ ਜੁੜੀਆਂ ਹੁੰਦੀਆਂ ਨੇ। ਅਲੱਗ-ਅਲੱਗ ਲੋਕਾਂ ਦੀਆਂ ਮੰਨਤਾਵਾਂ ਜਿਹੜੀਆਂ ਨੇ ਉਹ ਅਲੱਗ-ਅਲੱਗ ਜਗ੍ਹਾ ਦੇ ਨਾਲ ਜੁੜੀਆਂ ਹੁੰਦੀਆਂ ਨੇ। ਅੱਜ ਤੁਹਾਨੂੰ ਇੱਕ ਜਗ੍ਹਾ ਦੇ ਅਸੀਂ ਦਰਸ਼ਨ ਕਰਵਾਉਣੇ ਆ। ਤੁਹਾਨੂੰ ਮੈਂ ਦੱਸ ਦਿੰਦਾ ਕਿ ਅੱਜ ਅਸੀਂ ਪਿੰਡ Sekha Kalan, ਜ਼ਿਲ੍ਹਾ ਮੋਗਾ ਦਾ ਪਿੰਡ ਹੈ, ਉੱਥੇ ਅੱਜ ਖੜ੍ਹੇ ਹਾਂ ਤੇ ਇਸ ਪਿੰਡ ਦੇ ਵਿੱਚ ਇੱਕ ਜਗ੍ਹਾ ਸਭ ਤੋਂ ਜ਼ਿਆਦਾ ਕਹਿ ਦਈਏ ਆਪਾਂ ਮੰਨੀ ਜਾਣ ਵਾਲੀ ਜਗ੍ਹਾ ਹੈ, ਜਿਹੜੀ ਕਿ ਬਾਬਾ ਰੁੱਖੜਦਾਸ ਜੀ ਦਾ ਡੇਰਾ ਹੈ। ਬਾਬਾ ਰੁੱਖੜਦਾਸ ਜੀ ਦਾ ਡੇਰਾ ਹੈ, ਜਿੱਦਾਂ ਕਿ ਪਿੰਡ ਦੇ ਲੋਕਾਂ ਨੇ ਦੱਸਿਆ ਕਿ ਇੱਥੇ ਇੱਕ ਬਾਬਾ ਜੀ ਰਹਿੰਦੇ ਸਨ ਤੇ ਉਹਨਾਂ ਵੱਲੋਂ ਜਿਹੜਾ ਡੇਰਾ ਬਣਾਇਆ ਗਿਆ ਸੀ। ਤੇ ਆਓ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ, ਦਰਸ਼ਨ ਮੇਲਾ ਕਰਵਾਉਣੇ ਆ ਡੇਰੇ ਦਾ। ਖਾਸ ਕੀ ਹੈ, ਇਸ ਜਗ੍ਹਾ ਦੇ ਉੱਪਰ ਤੁਹਾਨੂੰ ਇੱਕ ਪ੍ਰਸ਼ਾਦ ਦੇ ਰੂਪ ਵਿੱਚ ਜਿਹੜਾ ਸ਼ਰਾਬ ਮਿਲਦੀ ਹੈ। ਇਸ ਜਗ੍ਹਾ ਦੇ ਉੱਪਰ ਜਿਹੜਾ ਸ਼ਰਾਬ ਚੜ੍ਹਦੀ ਹੈ, ਲੋਕਾਂ ਦੀ ਬੜੀ ਮੰਨਤਾ ਇਸ ਦੇ ਨਾਲ ਜੁੜੀ ਹੋਈ ਹੈ। ਲੋਕ ਮੰਨਦੇ ਨੇ ਕਿ ਸ਼ਰਾਬ ਚੜਾਉਣ ਦੇ ਨਾਲ ਇਸ ਜਗ੍ਹਾ ਦੇ ਉੱਪਰ ਹਰ ਇੱਕ ਤਰ੍ਹਾਂ ਦੀ ਜੋ ਕੋਈ ਦਿੱਕਤ ਪਰੇਸ਼ਾਨੀ ਹੁੰਦੀ ਹੈ, ਉਹ ਦੂਰ ਹੋ ਜਾਂਦੀ ਹੈ। ਤੇ ਲੋਕ ਬਹੁਤ ਜਿਹੜੇ ਕਾਫੀ ਮਾਤਰਾ ਦੇ ਵਿੱਚ ਲੋਕ ਇੱਥੇ ਆਉਂਦੇ ਡੇਲੀ ਦੇ ਮੁਤਾਬਿਕ, ਤੇ ਲੋਕ ਆ ਕੇ ਜਿਹੜੀਆਂ ਕੋਈ ਸੁੱਖਾਂ ਸੁੱਖਦੇ ਨੇ, ਮਨ ਦੀਆਂ ਮੁਰਾਦਾਂ ਸੁੱਖਦੇ ਨੇ, ਪੂਰੀਆਂ ਵੀ ਹੁੰਦੀਆਂ ਨੇ ਤੇ ਲੋਕ ਆ ਕੇ ਇੱਥੇ ਸ਼ਰਾਬ ਚੜਾਉਂਦੇ ਆ।
ਸਰ, ਅਸੀਂ ਤਾਂ ਜਦੋਂ ਦੀ ਸੁਰਤ ਸੰਭਲੀ ਸਾਨੂੰ ਤਾਂ ਉਦੋਂ ਦੇ ਪਤਾ, ਕਿਉਂਕਿ ਸਾਡਾ ਖੇਤ ਇੱਥੇ ਨੇੜੇ ਗੁਆਂਢ ਹੈ। ਸਾਡੇ ਬਜ਼ੁਰਗ ਵੀ ਦੱਸਦੇ ਵੀ ਸਾਡੇ ਤੋਂ ਪਹਿਲਾਂ ਨਹੀਂ ਚੱਲ ਰਿਹਾ ਇਹ। ਮਤਲਬ ਇਹ ਜਗ੍ਹਾ ਤੇ ਦਾਰੂ ਐ ਜੇ ਦੇਗ ਚੜ ਰਹੀ ਇੱਥੇ, ਤੇ ਸਾਡੀ ਸੁਰਤ ਤੋਂ ਪਹਿਲਾਂ ਦੀ ਹੈ। ਸਾਡੇ ਬਜ਼ੁਰਗ ਦੱਸਦੇ ਹੁੰਦੇ ਵੀ ਇੱਥੇ ਕੋਈ ਜਗ੍ਹਾ ਸੀਗੀ ਛੋਟੀ ਜਿਹੀ, ਹੁਣ ਤਾਂ ਬਹੁਤ ਫੈਲਾਅ ਹੋ ਗਿਆ ਇਸ ਜਗ੍ਹਾ ਦਾ। ਜਿਹੜਾ ਜ਼ਿਆਦਾ ਪੀਂਦਾ ਫਿਰ ਟਾਈਟ ਤਾਂ ਹੋ ਹੀ ਜਾਂਦਾ ਬੰਦਾ। ਦੇਗ ਤਾਂ ਜੀ ਅਸੀਂ ਇੱਥੇ ਹੀ ਜਗ੍ਹਾ ਛਕਦੇ ਹਾਂ, ਜੋ ਵੀ ਅਸੀਂ ਮਤਲਬ ਸ਼ਰਾਬ ਦੇਗ ਦੇ ਤੌਰ ਤੇ ਲੈ ਕੇ ਆਉਂਦਾ ਬੰਦਾ, ਉਹ ਜਗ੍ਹਾ ਤੇ ਇਸੇ ਤੇ ਬਹਿ ਕੇ ਛਕਣੀ ਹੁੰਦੀ ਹੈ, ਬਾਹਰ ਲਿਜਾ ਕੇ ਨਹੀਂ ਆਪਾਂ ਛਕ ਸਕਦੇ।
ਸੋ ਇਹ ਹੈ ਬਾਬਾ ਰੁੱਖੜਦਾਸ ਜੀ ਦਾ ਡੇਰਾ, ਜਿੱਥੇ ਲੋਕਾਂ ਦਾ ਮੰਨਣਾ ਹੈ ਕਿ ਇਸ ਜਗ੍ਹਾ ਦੇ ਉੱਪਰ ਸ਼ਰਾਬ ਚੜਾਉਣ ਦੇ ਨਾਲ ਜਿਹੜੀਆਂ ਮੰਨਤ ਉਹ ਪੂਰੀ ਹੋ ਜਾਂਦੀ ਹੈ। ਤੇ ਪਿੰਡ Sekha Kalan, ਜ਼ਿਲ੍ਹਾ ਮੋਗਾ ਦਾ ਪਿੰਡ ਹੈ। ਇੱਥੇ ਆ ਕੇ ਜਿਹੜਾ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਕਿ ਇੱਥੇ ਹਰ ਇੱਕ ਮੰਨਤ ਜਿਹੜੀ ਪੂਰੀ ਹੁੰਦੀ ਹੈ। ਲੋਕ ਆਉਂਦੇ ਨੇ, ਨਤਮਸਤਕ ਹੁੰਦੇ ਨੇ ਤੇ ਆ ਕੇ ਜਿਹੜਾ ਆਪਦੀਆਂ ਮੰਨਤਾਂ ਇੱਥੇ ਮੰਗਦੇ ਨੇ।